ਅੱਜ ਮੈਨੂੰ ਬੜੀ ਹਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀਮ ਦਾਤ ਕਰਦਾ ਹਾਂ ਜੋ ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਅਮਦਾਨ ਤੇ ਦੀ ਗੱਲ ਕੀਤੀ ਹੈ ਮੇਰਾ ਦਿਲ ਵੀ ਇਕੱਠਾ ਹੋ ਗਿਆ ਮੇਰਾ ਮਨ ਵੀ ਜਿਹੜੇ ਕੱਢੀ ਜਾਂਦਾ ਹੈ ਮੋਸੇਵਾਲ ਸਾਹਿਬ ਦੇ ਪਿਤਾ ਕਾਂਗਰਸ ਦੇ ਮੈਂਬਰਾਂ ਦੇ ਕਰਦੇ ਜਿਸ ਨੇ ਸਾਡੀ ਨਸਲਪੁਸ਼ੀ ਕੀਤੀ ਹੈ ਜਿਸ ਨੇ ਸਾਡੀ ਵੈਂਟਨਿਜ਼ਮ ਕੀਤੀ ਹੈ ਜਿਸ ਨੇ ਸਾਡੀ ਮੈਂਬਰਸ਼ਾਈਪ ਕੀਤੀ ਹੈ ਜਿਸ ਨੇ ਸਾਡੀ ਰਿਲੀਜੀਅਸ ਸਾਈਟ ਕੀਤੀ ਹੈ ਉਸ ਦੇ ਹੱਕ ਦੇ ਵਿੱਚ ਬੋਲਣਾ ਮੈਂ ਸਮਝਦਾ ਹੈ ਕਿ ਮੈਰੀ ਕੌਮ ਸਿੱਖ ਨੂੰ ਅੱਜ ਸ਼ਰਮ ਦਾ ਦਿਨ ਸਰਨ ਪਰੇ ਕਿ ਮੂਸੇਵਾਲ ਸਾਹਿਬ ਜਿਹੜੇ ਸਾਡੇ ਸ਼ਹੀਦ ਕੀਤੇ ਗਏ ਐ ਸਰਕਾਰ ਨੇ ਗੈਂਗਸਟਰਾਂ ਦੇ ਰਾਹੀਂ ਤੇ ਮੇਰੇ ਬਹੁਤ ਕਰੀਬ ਸੀਗੇ ਤੇ ਪਿਛਲੇ ਇਲੈਕਸ਼ਨਾਂ ਦੇ ਵਿੱਚ ਉਹ ਮੇਰੀ ਅੰਦਾਜ਼ ਵੀ ਕਰਦੇ ਸੀਗੇ ਔਰ ਕਰਨ ਚ ਚੁੰਦੇ ਸੀਗੇ ਇੱਕ ਦਿਨ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਕਿ ਮਾਨ ਸਾਹਿਬ ਤੁਸੀਂ ਮੈਨੂੰ ਕਦੋਂ ਮਿਲਣਾ ਹੋਗੇ ਮੈਂ ਜਵਾਬ ਦਿੱਤਾ ਕਿ ਮੈਂ ਸਾਰ ਸਭ ਛੇਤੀ ਆਉਂਗਾ ਫਿਰ ਜਿੱਦਣ ਉਹਨਾਂ ਦਾ ਸੰਸਕਾਰ ਸੀਗਾ ਜਿਹੜੇ ਖੇਤਾਂ ਦੇ ਵਿੱਚ ਸੰਸਕਾਰ ਕੀਤਾ ਗਿਆ ਜਿਹੜੀ ਜਗ੍ਹਾ ਦੇ ਉੱਤੇ ਲਕੜਾਂ ਨਹੀਂ ਆ ਗਈਆਂ ਉਹਨਾਂ ਦਾ ਸ਼ਰੀਰ ਰੱਖਿਆ ਗਿਆ ਮੈਂ ਕਿਹਾ ਮੁਸੇਵਾਰ ਮੈਂ ਤਾਂ ਤੇਰੇ ਕੋਲ ਆ ਗਿਆ ਪਰ ਤੂੰ ਚਲੇ ਗਿਆ ਸੋ ਮੈਨੂੰ ਅੱਜ ਬਹੁਤ ਸਦਮਾ ਲੱਗਿਆ ਕਿ ਮੋਸੇਵਾਲ ਸਾਹਿਬ ਦੇ ਬਜ਼ੁਰਗ ਸਰਦਾਰ ਬਲਕੌਰ ਸਿੰਘ ਜਿਨ੍ਹਾਂ ਨੇ ਫੌਜ ਦੀ ਸੇਵਾ ਕੀਤੀ ਹੈ ਤੇ ਅਮੜਕੌਰ ਦੇ ਵਿੱਚ ਸੀਗੇ ਸਾਰਿਆਂ ਨੂੰ ਚੇਤਾ ਹੋਣਾ ਚਾਹੀਦਾ ਇਹਨਾਂ ਦੇ ਜੀਵਨ ਦਾ ਕਿ ਜਿਹੜਾ ਪਹਿਲਾ ਟੈਂਕ ਫੌਜ ਦਾ ਲਦਾਖ ਕੇ ਆਇਆ ਇਸ ਸਰਦਾਰ ਬਲਕੌਰ ਸਿੰਘ ਨੇ ਆਪ ਹਵਾਈ ਜਹਾਜ਼ ਦੇ ਵਿੱਚ ਚੜ੍ਹਿਆ ਸੀਗਾ ਕਿਉਂ ਕਰਕੇ ਇਹੀ ਇਹੋ ਜਿਹੇ ਟੈਂਕ ਨੂੰ ਚਲਾਉਣ ਵਾਲੇ ਸੀਗੇ ਜਿਹੜੇ ਉਹ ਸਟੈਂਥ ਨੂੰ ਹਵਾਈ ਜਹਾਜ਼ ਦੇ ਉੱਤੇ ਚੜ੍ਹਾ ਸਕਦੇ ਸੀਗੇ ਸੋ ਜਦੋਂ ਭੋਗ ਪਿਆ ਮੋਸੇਵਾਲ ਸਾਹਿਬ ਦਾ ਮੈਂ ਉਦਣ ਵੀ ਹਾਜ਼ਰੀ ਦਿੱਤੀ ਹੈ ਉਸ ਤੋਂ ਪਹਿਲਾਂ ਮੋਸੇਵਾਲ ਸਾਹਿਬ ਜਿਹੜੇ ਸ਼ਹੀਦ ਹੋ ਗਏ ਸੀਗੇ ਸਰਟ ਬਲਕੌਰ ਸਿੰਘ ਨੇ ਮੈਨੂੰ ਕਿਹਾ ਕਿ ਹੁਣ ਮੈਂ ਇਹਨਾਂ ਦਾ ਨਵਾਂ ਗੀਤ ਰਿਲੀਜ਼ ਕਰ ਰਹੇ ਹਾਂ ਤੇ ਜੇ ਮੈਂ ਇੱਕ ਹਫਤਾ ਤੋਂ ਡਿਲੇਕਸ਼ਨਾਂ ਤੋਂ ਪਹਿਲਾਂ ਇਸ ਨੂੰ ਰਿਲੀਜ਼ ਕਰ ਦਿੰਦਾ ਤੇ ਤੁਸੀਂ 2 ਲੱਖ ਤੋਂ ਉੱਤੇ ਵੋਟ ਤੇ ਸੰਗਰੂਰ ਤੋਂ ਪਾਰਲੀਮੈਂਟ ਦੀ ਸੀਟ ਜਿੰਨੀ ਸੀਗੀ ਅੱਜ ਮੈਨੂੰ ਬੜੀ ਹਰਾਨੀ ਹੋਈ ਹੈ ਕਿ ਉਹ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਹੈ ਤੇ ਉਹਨਾਂ ਨੇ ਕਿਹਾ ਕਿ ਮੈਂ ਪੂਰੀ ਤਰ੍ਹਾਂ ਕਾਂਗਰਸ ਦੀ ਅਮਦਦ ਕਰਦਾ ਹਾਂ ਮੂਸੇਵਾਲ ਸਾਹਿਬ ਨੂੰ ਪਹਿਲੇ ਸੀਗੇ ਜਿਹਨਾਂ ਨੂੰ ਮਾਰਿਆ ਗਿਆ ਸਾਡੇ ਚੀਫ ਮਿਨਿਸਟਰ ਸਾਹਿਬ ਹੈ ਮਿਸਟਰ ਮਾਨ ਉਹਨਾਂ ਨੂੰ ਦਿੱਲੀ ਦੀ ਪੁਲਿਸ ਤੇ ਆਈਪੀ ਨੇ ਇਤਲਾਹ ਦਿੱਤੀ ਈ ਮੁਸੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਤੇ ਚੀਫ ਨੈਸਸਰ ਸਾਹਿਬ ਮਾਨ ਸਾਹਿਬ ਨੇ ਉਸ ਦਿਨ ਮੁਸੇਵਾਲ ਸਾਹਿਬ ਦੀ ਜਿਹੜੀ ਸਕਿਉਰਿਟੀ ਸੀ ਉਹਨੂੰ ਬਹੁਤ ਘਟਾਤਾ ਘਟਾਉਣ ਤੋਂ ਬਾਅਦ ਜਿਹੜੇ ਸਰਕਾਰ ਦੇ ਖਰੀਦੇ ਹੋਏ ਗੈਂਗਸਟਰ ਸੀਗੇ ਉਹਨਾਂ ਨੇ ਮੁਸੱਲਮਾਨ ਸਾਹਿਬ ਨੂੰ ਗੱਡੀ ਵਿੱਚ ਜਾਂਦੇ ਆ ਘੇਰ ਕੇ ਉਹਨਾਂ ਨੂੰ ਮਾਰ ਦਿੱਤਾ ਮੈਂ ਉਸ ਪਿੰਡ ਵੀ ਗਿਆ ਜਿੱਥੇ ਉਹਨਾਂ ਨੂੰ ਮਾਰਿਆ ਗਿਆ ਤੇ ਇਹਨਾਂ ਦੇ ਪਿਤਾ ਬਲਕੌਰ ਸਿੰਘ ਜੀ ਨੇ ਕਿਹਾ ਕਿ ਮੈਂ ਬਥੇਰਾ ਕਿਹਾ ਆਪਣੇ ਲੜਕੇ ਨੂੰ ਕਿ ਮੈਨੂੰ ਨਾਲ ਲੈ ਕੇ ਚੱਲ ਪਰ ਮੈਨੂੰ ਲੈ ਕੇ ਨਹੀਂ ਗਿਆ ਚਲੋ ਉਹ ਦਿਨ ਚਲੇ ਗਿਆ ਕਿ ਜਿੱਥੇ ਬੋਲਣਾ ਸੀਗਾ ਉੱਥੇ ਤਾਂ ਕਾਂਗਰਸ ਬੋਲੀ ਦੀ ਕਹਿੰਦੀ ਇਹ ਤਾਂ ਨੈਸ਼ਨਲ ਇਸ਼ੂ ਹੈ ਸਾਡੀ ਕੌਮ ਦਾ ਇਸ਼ੂ ਹੈ ਕੌਮ ਦੀ ਪਾਲਿਸੀ ਹੈ ਕਿ ਅਸੀਂ ਅਜੇ ਇਹ ਕਿ ਸਿੱਖ ਜਿਹੜੇ ਜ਼ਾਤੀ ਦੀ ਗੱਲ ਕਰਦੇ ਉਹਨਾਂ ਨੂੰ ਮਰਵਾ ਦੇਣਾ ਤਾਂ ਫੇਰ ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਸਿੱਖ ਫੇਰ ਇਕੱਲੇ ਹੀ ਰਹੇਗੇ ਕਿ ਜੇ ਇੱਕ ਨੈਸ਼ਨਲ ਪਾਲਿਸੀ ਬਣਦੀ ਹੈ ਸਿੱਖਾਂ ਨੂੰ ਮਾਰਨ ਦੀ ਤੇ ਫਿਰ ਤਾਂ ਅਸੀਂ ਕੱਲੇ ਹੀ ਐ ਸੋ ਇਸ ਤਰ੍ਹਾਂ ਦੀ ਚੀਜ਼ ਬੀਤੀ ਤੇ ਅੱਜ ਜੋ ਸਰਦਾਰ ਬਲਕਾਰ ਸਿੰਘ ਨੇ ਕਾਂਗਰਸ ਨੂੰ ਅਮਦਾਨਤ ਦੇ ਦੀ ਗੱਲ ਕੀਤੀ ਹੈ ਮੇਰਾ ਦਿਲ ਵੀ ਕੱਟਾ ਹੋ ਗਿਆ ਮੇਰਾ ਮਨ ਵੀ ਡੇਡੇ ਕੱਢੀ ਜਾਂਦਾ ਹੈ ਤੇ ਮੈਂ ਆਪਣੇ ਆਪ ਨੂੰ ਸਮਝਾ ਨਹੀਂ ਸਕਦਾ ਕਿ ਐਡੇ ਤਖੜੇ ਸਿੱਖ ਜਿਨ੍ਹਾਂ ਨੇ ਆਪ ਜ਼ੁਲਮ ਦਾ ਸਾਹਮਣਾ ਕੀਤਾ ਹੋਵੇ ਤੇ ਆਪਣੀ ਕਾਤਲਾਂ ਦੀ ਤਾਰੀਫ਼ ਕਰਨ ਤਾਰੀਫ਼ ਕਰਕੇ ਉਹਨਾਂ ਨੂੰ ਵੋਟਾਂ ਪਾਉਣ ਤੇ ਇਹ ਜੇ ਉਮੀਦਵਾਰਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜਣ ਜਿੱਥੇ ਸਾਡੀ ਤਕਦੀਰ ਦਾ ਫੈਸਲਾ ਹੋਣਾ ਹੈ ਸੋ ਮੇਰਾ ਮੰਨ ਅੱਜ ਕਾਫੀ ਖਰਾਬ ਹੋਇਆ ਹੋਇਆ ਥੋੜਾ ਬੰਦ ਰਿਹਾ ਹੋਇਆ ਮੈਨੂੰ ਸੋਚਣਾ ਚਾਹੀਦਾ ਸੀ ਕਿ ਮੈਂ ਇਹੋ ਜਿਹਾ ਪ੍ਰੈਸ ਦੇ ਅੱਗੇ ਬੋਲਣਾ ਕਿ ਨਾ ਬੋਲਿਆ ਪਰ ਜਿਹੜੀ ਮੇਰੀ ਜ਼ਮੀਰ ਹੈ ਉਹਨੇ ਕਿਹਾ ਕਿ ਤੈਨੂੰ ਬੋਲਣਾ ਪਊਗਾ ਜੇ ਤੂੰ ਪਾਰਲੀਮੈਂਟ ਦੇ ਵਿੱਚ ਬੋਲੇ ਤੇ ਅੱਜ ਸਰ ਬਲਕੌਰ ਸਿੰਘ ਮੁਸੇਵਾਲਸ ਦੇ ਪਿਤਾ ਕਾਂਗਰਸ ਦੀ ਅੰਦਾਜ਼ ਕਰਦੇ ਆ ਜਿਸ ਨੇ ਸਾਡੀ ਨਸਲ ਖੁਸ਼ੀ ਕੀਤੀ ਹੈ ਜਿਸ ਨੇ ਸਾਡੀ ਵੈਂਡਲਿਜ਼ਮ ਕੀਤੀ ਹੈ ਜਿਸ ਨੇ ਸਾਡੀ ਮੈਮਰਸਾਈਜ਼ ਕੀਤੀ ਹੈ ਜਿਸ ਨੇ ਸਾਡੀ ਰਿਲੀਜੀਅਸ ਸਾਈਟ ਕੀਤੀ ਹੈ ਉਸ ਦੇ ਹੱਕ ਦੇ ਵਿੱਚ ਬੋਲਣਾ ਮੈਂ ਸਮਝਦਾ ਹੈ ਕਿ ਮੇਰੀ ਕੌਮ ਸਿੱਖ ਨੂੰ ਅੱਜ ਸ਼ਰਮ ਦਾ ਦਿਨ ਸਹਿਣਾ ਪੈ ਰਿਹਾ ਹੈ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਹੋਣ ਅੱਗੇ ਨਹੀਂ ਆਉਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ